ਹਾਂਜੀ ਦੋਸਤੋ, ਜਿਹੜਾ ਅੱਜ ਦਾ ਕੇਸ ਆ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਆ, ਇਹ ਹੈਗਾ TEAT ਫਾਈਬਰੋਸਿਸ ਦਾ। ਤੇ ਇਹ ਜਿਹੜੀ ਗਾਂ ਆ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਆ, ਇਹਦੇ ਨਾਲ ਥਣ ਦੇ ਵਿੱਚ ਗੱਠ ਬਣ ਗਈ, ਫਾਈਬਰੋਸਿਸ ਬਣ ਗਈ, ਜਿਹਦੇ ਨਾਲ ਵੀ ਥਣ ਦੀ ਧਾਰ ਨਹੀਂ ਵੱਜਦੀ। ਆ ਦੇਖੋ, ਮੈਂ ਮੁਰਲੇ ਥਣਾਂ ਦੀਆਂ ਧਾਰਾਂ ਮਾਰ ਕੇ ਦਿਖਾਈਆਂ, ਉਹ ਬਿਲਕੁਲ ਸਹੀ ਵੱਜਦੀਆਂ ਤੇ ਪਿਛਲੇ ਥਣ ਦੀ ਜਿਹੜੀ ਧਾਰ ਇਹ ਬਿਲਕੁਲ ਨਹੀਂ ਵੱਜਦੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਦਾ ਟਰੀਟਮੈਂਟ ਕਰਾਂਗੇ। ਆਪਾਂ ਪਹਿਲਾਂ ਇਹ ਥਣ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਿਆ। ਸਾਫ਼ ਕਰਨ ਤੋਂ ਬਾਅਦ ਤੇ ਫਿਰ ਆਪਾਂ ਐਂਟੀਸੈਪਟਿਕ ਲੋਸ਼ਨ ਵੀ ਲਾਇਆ ਇਹਦੇ। ਲੋਸ਼ਨ ਲਾਉਣ ਤੋਂ ਬਾਅਦ ਆਪਾਂ ਪਹਿਲਾਂ ਚੈੱਕ ਕਰ ਰਹੇ ਹਾਂ ਵੀ ਇਹਦੀ ਜਿਹੜੀ ਫਾਈਬਰੋਸਿਸ ਉਹ ਕਿੰਨੀ ਹੈ। ਫਿਰ ਆਪਾਂ ਸਰਜੀਕਲ ਬਲੇਡ ਲਈ, 11 ਨੰਬਰ ਬਲੇਡ, ਸਰਜੀਕਲ ਬਲੇਡ ਲੈ ਕੇ, ਠੀਕ ਹੈ ਜੀ, ਫਿਰ ਆਪਾਂ ਇਹਦੇ ਥਣ ਦੇ ਵਿੱਚ ਲੋਕਲ ਐਨਸਥੀਸੀਆ ਲਿਗਲੋਕੈਨ 2% ਲਾਇਆ, ਜਿਹਦੇ ਨਾਲ ਕਿਆ ਹੋਊਗਾ ਵੀ ਜਿਹੜਾ ਇਹਦਾ ਥਣ ਹੈ ਬਿਲਕੁਲ ਸੁੰਨ ਹੋ ਜਾਊਗਾ। ਜਦੋਂ ਆਪਾਂ ਸਰਜੀਕਲ ਬਲੇਡ ਦੇ ਨਾਲ ਇਹਦਾ ਚੀਰਾ ਲਾਵਾਂਗੇ ਤਾਂ ਇਹਨੂੰ ਬਿਲਕੁਲ ਵੀ ਪੇਨ ਨਹੀਂ ਹੋਊਗੀ। ਚੀਰੇ ਦਾ ਮਤਲਬ ਇਹ ਨਹੀਂ ਵੀ ਆਪਾਂ ਬਹੁਤ ਜ਼ਿਆਦਾ ਕੱਟ ਲਾਉਣਾ, ਬਿਲਕੁਲ ਨਾਰਮਲ ਜਿਹਾ ਕਰਨਾ, ਤੇ ਜਿਹਦੇ ਨਾਲ ਇਹ ਪੇਨਲੈਸ ਸਰਜਰੀ ਹੈ ਇੱਕ ਤਰ੍ਹਾਂ ਦੀ। ਦੂਸਰਾ ਨੰਬਰ ਬਲੱਡਲੈਸ ਸਰਜਰੀ ਆ, ਇਹਦੇ ਵਿੱਚ ਬਲੱਡ ਵੀ ਨਹੀਂ ਆਉਂਦਾ। ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕ੍ਰਾਸ ਇਨਸੀਜਨ ਲਾਇਆ, ਮਤਲਬ ਆਪਾਂ ਜਿੱਦਾਂ ਕਾਟੀ ਹੁੰਦੀ ਆ ਉੱਦਾਂ ਪਹਿਲਾਂ ਆਪਾਂ ਇਹਦੇ ਕੱਟ ਲਾਇਆ, ਬਹੁਤ ਹੀ ਸੌਫਟ ਤਰੀਕੇ ਦੇ ਨਾਲ, ਨਾਰਮਲ ਤਰੀਕੇ ਦੇ ਨਾਲ ਆਪਾਂ ਕੱਟ ਲਾਇਆ, ਬਹੁਤ ਹੀ ਪਿਆਰ ਦੇ ਨਾਲ, ਕਿਉਂਕਿ ਇਹ ਦੇਖੋ ਕਾਹਲੀ ਵਾਲਾ ਕੰਮ ਨਹੀਂ ਹੈਗਾ, ਬਹੁਤ ਰਿਸਕੀ ਕੰਮ ਹੈ, ਥਣ ਦਾ ਕੰਮ ਹੈ। ਉਸ ਤੋਂ ਬਾਅਦ ਆਪਾਂ ਰੋਟੇਟ ਕਰਨਾ ਹੈ। ਰੋਟੇਟ ਕੀਤਾ, ਚੈੱਕ ਕਰ ਰਹੇ ਹਾਂ ਵੀ ਧਾਰ ਵੱਜਦੀ ਆ, ਥੋੜ੍ਹਾ ਦੁੱਧ ਨਿਕਲਣਾ ਸ਼ੁਰੂ ਹੋ ਗਿਆ। ਆਪਾਂ ਇਹਨੂੰ ਬਿਲਕੁਲ ਸਹੀ ਤਰੀਕੇ ਨਾਲ, ਚੰਗੀ ਤਰੀਕੇ ਦੇ ਨਾਲ ਇਹਨੂੰ ਆਪਾਂ ਥਣ ਨੂੰ ਚਲਾਉਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਧਾਰ ਵੱਜਣੀ ਸ਼ੁਰੂ ਹੋ ਗਈ, ਪਰ ਇਹ ਧਾਰ ਨੂੰ ਆਪਾਂ ਥੋੜ੍ਹਾ ਹੋਰ ਵਧੀਆ ਬਣਾਉਣਾ, ਕਿਉਂਕਿ ਇਹ ਪ੍ਰੋਪਰ ਧਾਰ ਨਹੀਂ ਹੈਗੀ ਹਲੇ ਵੀ। ਦੇਖ ਸਕਦੇ ਹੋ ਤੁਸੀਂ ਧਾਰ ਬਿਲਕੁਲ ਹੁਣ ਅੱਗੇ ਨਾਲੋਂ ਕਾਫੀ ਬਿਹਤਰ ਹੋ ਗਈ ਹੈ। ਦੇਖੋ ਧਾਰ ਵੱਜਦੀ ਆ, ਪਰ ਇਹ ਧਾਰ ਹਲੇ ਵੀ ਪ੍ਰੋਪਰ ਧਾਰ ਨਹੀਂ ਹੈਗੀ। ਆਪਾਂ ਇਸ ਧਾਰ ਨੂੰ ਹੋਰ ਸਹੀ ਕਰਾਂਗੇ। ਜਿਹੜੀ ਅੰਦਰੋਂ ਫਾਈਬਰੋਸਿਸ ਬਣੀ ਹੋਈ ਆ ਤੇ ਆਪਾਂ ਉਹਨੂੰ ਬਿਲਕੁਲ ਕੱਢਾਂਗੇ ਥਣ ਦੇ ਵਿੱਚੋਂ। ਜਦੋਂ ਫਾਰਮਰ ਇਹਦੀ ਧਾਰ ਕੱਢਦੇ ਤਕਲੀਫ ਮੰਨਦੀ ਦੀ, ਲੱਤਾਂ ਮਾਰਦੀ ਦੀ, ਕਿਉਂਕਿ ਦੇਖੋ ਓਬਵੀਅਸਲੀ ਜਦੋਂ ਆਪਾਂ ਉਹਦੇ ਥਣ ਨੂੰ ਦਬਾਵਾਂਗੇ ਉਹਨੂੰ ਪੇਨ ਹੋਊਗੀ, ਧਾਰ ਨਹੀਂ ਨਿਕਲੂਗੀ ਤੇ ਲੱਤਾਂ ਤਾਂ ਮਾਰੂਗੀ। ਤੇ ਹੁਣ ਆਪਾਂ ਉਹਦੇ ਥਣ ਨੂੰ ਮੂਹਰੇ ਤੇ ਖੋਲ੍ਹਤਾ, ਦੇਖੋ ਜੀ ਧਾਰ ਵੱਜਣੀ ਸ਼ੁਰੂ ਹੋ ਗਈ। ਥੋੜ੍ਹੀ ਹੋਰ ਧਾਰ ਨੂੰ ਸੈੱਟ ਕਰਾਂਗੇ, ਧਾਰ ਨੂੰ ਸਿੱਧੀ ਕਰਾਂਗੇ ਵੀ ਜਿਹੜੀ ਧਾਰ ਹੈ ਬਿਲਕੁਲ ਸਿੱਧੀ ਵੱਜੇ।
ਗਾਂ ਆਰਾਮ ਦੇ ਨਾਲ ਖੜੀ ਹੈ ਕਿਉਂਕਿ ਆਪਾਂ ਉਹਨੂੰ ਸੁੰਨ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਜਿਹੜੀ ਧਾਰ ਅੱਗੇ ਨਾਲੋਂ ਬਹੁਤ ਜ਼ਿਆਦਾ ਬਿਹਤਰ ਹੋ ਗਈ, ਵਧੀਆ ਹੋ ਗਈ। ਆਹ ਦੇਖੋ, ਧਾਰ ਬਿਲਕੁਲ ਠੀਕ ਹੋ ਗਈ। ਹੁਣ ਆਪਾਂ ਇਹਦੇ ਇੰਜੈਕਸ਼ਨ ਲਗਾਵਾਂਗੇ ਤੇ ਨਾਲ ਆਪਾਂ ਇਹਨਾਂ ਨੂੰ ਹੋਮੋਪੈਥਿਕ ਦੀ ਦਵਾਈ ਲਿਖ ਕੇ ਦੇਵਾਂਗੇ। ਠੀਕ ਹੈ ਜੀ, ਸ਼ੁਕਰੀਆ ਜੀ, ਧੰਨਵਾਦ।